ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਸਾਰਿਆਂ ਨੇ, ਉੱਤੇ ਆਪਾਂ ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਉੱਤੇ ਆਪਣਾ ਨੰਬਰ ਚੱਲੀ ਜਾਂਦਾ। ਲਾਇਕ, ਸ਼ੇਅਰ, ਕਮੈਂਟ ਕਰਦੇ ਕਰੋ। ਆਪਾਂ ਲੈ ਕੇ ਅੱਜ ਤਿੰਨ ਚੀਜ਼ਾਂ। ਆਪਣੇ ਫੇਸਬੁੱਕ ਦਾ ਪੇਜ ਵੀ ਆ, ਉਹ ਵੀ ਫੋਲੋ ਕਰਿਆ ਕਰੋ ਭਰਾ ਬਣ ਕੇ। ਕਿਹੜੇ ਸਾਰੇ YouTube 'ਤੇ ਵੇਖਦੇ ਆ ਅਤੇ ਫੇਸਬੁੱਕ 'ਤੇ ਆਪਾਂ ਬਹੁਤ ਬਹੁਤ ਵਧੀਆ ਚੀਜ਼ਾਂ ਪਾਉਣੇ ਆ ਹਾਸੇ ਖੇਡੇ ਵਾਲੀਆਂ। ਅਤੇ ਵੀਰੇ ਆ ਸੋਲਾਂ ਸੱਤ ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਲੈਫਟ ਵਾਲਾ ਟਰਾਲਾ, ਡਬਲ ਪੰਪ, ਡਬਲ ਪੰਪ ਟਰਾਲਾ ਲੈਫਟ ਵਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ ਅਤੇ ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਲੇਜ਼ਰ ਕੱਟਦਾ, ਟੂਕੇ ਦਾ ਰੰਗ, ਬੇਲਚੇ ਲੱਗੇ, ਵੀਰ ਵੀਲ ਕਵਰ ਚੜ੍ਹੇ, ਬਹੁਤ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਲੈਫਟ ਵਾਲਾ ਟਰਾਲਾ ਡਬਲ ਪੰਪ ਆ, ਬਾਈ ਬਾਈ ਟਨ ਵਾਲੇ ਦੋ ਪੰਪ ਲੱਗੇ ਆ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ ਅਤੇ ਤਿੰਨ ਫੁੱਟ ਬੈੱਡ, ਲੇਜ਼ਰ ਕੱਟਦੇ ਦਾ ਬੈੱਡ ਬਣਿਆ, ਵੀਹ ਬਾਈ ਦੇ ਬੈਰਿੰਗ ਆ, ਤਿੰਨ ਪਚਵੰਜਾ ਇੰਚ ਮੱਛੀ ਹੁੱਕ ਆ, ਪਚਵੰਜਾ ਇੰਚ ਤੇ ਮੰਜਾ ਛੰਜਾ ਲੱਗਿਆ, ਪੂਰਾ ਟੌਰੀ ਟਰਾਲਾ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਪੂਰਾ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਫੁੱਲ ਮੋਡੀਫਾਈ ਹੋਇਆ। ਆਹ ਦੋ ਪੰਪ ਲੱਗੇ ਆ, ਆਹ ਪੰਪਾਂ ਦੀ ਫੋਟੋ ਆ ਗਈ ਆ। ਰੇਟ ਹੈਗਾ ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ। ਸੋਲਾਂ ਸੱਤ ਦਾ ਟਰਾਲਾ, ਅੱਠ ਸੌ ਪਚਵੰਜਾ ਮਗਰ, ਬੜੀ ਟੌਰ ਬਣੂਗੀ ਟਰਾਲੇ ਦੀ। ਅਤੇ ਮੱਛੀਆਂ ਛੱਚੀਆਂ ਪਾਈਆਂ, ਪੌੜੀ ਸ਼ੌੜੀ ਲੱਗੀ ਵੀ ਆ, ਕੁੰਡੀਆਂ ਲੱਗੀਆਂ, ਰੱਸੇ ਕੱਸਣ ਵਾਲਾ ਲੱਗਿਆ, ਬੇਲਚੇ ਲੱਗੇ ਵੇ ਆ, ਪੂਰਾ ਟੌਰੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਅਤੇ ਮਗਰ ਵੀ ਫੋਟੋ ਬਣਾ ਕੇ ਲਾਈ ਵੀ ਆ ਉਹਦੇ, ਬਹੁਤ ਸੋਹਣਾ ਟਰਾਲਾ ਅਤੇ ਮਗਰ ਵੀ ਫੋਟੋ ਬਣਾ ਕੇ ਲਾਈ, ਜਾਲੀ ਲੱਗੀ ਮਗਰਲੇ ਪਾਸੇ, ਕਿਹੜੀ ਮਰਜ਼ੀ ਫੋਟੋ ਬਣਾ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ ਅਤੇ ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਪਰ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹੀ ਹੈ। ਕਿਸੇ ਵੀਰ ਭਾਈ ਨੇ ਲੈਣੇ ਆ ਵੀ ਸੰਪਰਕ ਕਰ ਸਕਦੇ ਆ। ਅਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਕਿਸੇ ਕੋਕਾ ਪੀਸ। ਅਤੇ ਦੋ ਟਰਾਲੇ, ਇੱਕ ਚੌਦਾਂ ਸੱਤ ਦਾ, ਦੋ ਟਰਾਲੇ ਆ, ਇੱਕ ਹੋਰ ਵਿਖਾਉਣੇ। ਚੌਦਾਂ ਸੱਤ ਦਾ ਟਰਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਡਬਲ ਪੰਪ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਵਧੀਆ ਟੂਕੇ ਦਾ ਰੰਗ ਕੀਤਾ, ਸੋਹਣਾ ਟਰਾਲਾ, ਤਿੰਨ ਫੁੱਟ ਬੈੱਡ, ਲੇਜ਼ਰ ਕੱਟ ਦਾ ਬਣਿਆ ਵਾ ਅਤੇ ਲੇਜ਼ਰ ਕੱਟ ਦਾ ਬੈੱਡ ਬਣਿਆ ਤਿੰਨ ਫੁੱਟ, ਬੇਲਚੇ ਲੱਗੇ, ਵੀਲ ਕਵਰ ਨਹੀਂ ਪਏ ਹੋਏ, ਟੂਲ 'ਚ ਬਕਸ ਲੱਗਿਆ ਵੱਡਾ ਅਤੇ ਪੂਰਾ ਸੋਹਣਾ ਟਰਾਲਾ। ਕਿਹੜਾ ਕੋਈ ਉਸ ਟਰਾਲੇ ਦੇ ਲੱਗਿਆ, ਉਹ ਕੁਛ ਹੀ ਇਹਦੇ ਲੱਗਿਆ। ਰੇਟ ਹੈਗਾ ਦੋ ਲੱਖ ਚਾਲੀ ਹਜ਼ਾਰ, ਦੋ ਲੱਖ ਚਾਲੀ ਹਜ਼ਾਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਦੋ ਟਰਾਲੇ, ਸੋਲਾਂ ਸੱਤ ਅਤੇ ਚੌਦਾਂ ਸੱਤ, ਅਤੇ ਹੈਵੀ ਤੋਂ ਭਾਰਾ ਟਰਾਲਾ। ਚੌਦਾਂ ਸੱਤ 'ਤੇ ਪੂਰੀ ਫਰਸ਼ ਪੂਰੀ ਬਈ ਜਹਾਜ਼ੀ ਫਰਸ਼ ਲੱਗੀ ਆ, ਕੋਈ ਜੋੜ ਨਹੀਂ ਛੋੜ ਨਹੀਂ। ਅਤੇ ਇਹਦੇ ਮਗਰ ਤੇ ਭਾਈ ਜਾਲੀ ਹੈ ਨਹੀਂ, ਬੰਗਾ ਪਾ ਸਕਦੇ ਆ, ਬੰਗੇ ਆ। ਅਤੇ ਸੋਹਣਾ ਟਰਾਲਾ ਚਿੱਟੇ ਰੰਗ ਦਾ, ਟੂਕੇ ਦਾ ਰੰਗ ਕੀਤਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ।
ਦੋ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰਾਲੀ ਆ, ਟਰਾਲੇ ਹੈਵੀ ਤੋਂ ਭਰੇ ਭਾਰੀ ਬਣੇ ਆ, ਵਧੀਆ ਟਾਇਰ ਆ, ਚਾਲੀ ਤੋਂ ਪੰਜਾਹ ਪੈਸੇ ਇਹਨਾਂ ਦੇ ਬਿਨਾਂ ਕੱਟ ਤੋਂ। ਕਿਸੇ ਵੀਰ ਭਾਈ ਨੇ ਲੈਣੇ ਹੋਣ, ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਤੇ ਦਸ ਨੜੀ ਹੱਬ ਆ, ਪਚਵੰਜਾ ਇੰਚ ਮੱਛੀ ਹੁੱਕ ਆ ਦੋ ਟਰਾਲਿਆਂ ਦੀ ਤੇ ਪੂਰਾ ਸੋਹਣੇ ਟਰਾਲੇ ਬਣੇ ਹੋਏ ਆ। ਧੋਣ ਧੋਣ ਵਾਲਾ ਮਿੱਟੀ ਪਈ ਵੀ ਆ, ਬਿਲਕੁਲ ਨਵੇਂ ਟਰਾਲੇ ਆ ਦੋਵੇਂ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲੇ ਜਮਾਂ। ਇੱਕ ਗਾਂ ਲੇਜ਼ਰ ਕਰਾਇਆ, ਉਹ ਵੀ ਵੀਡੀਓ ਵੇਖਿਓ। ਉਹ ਵੀਹ ਦਾ ਤੇ ਬਾਈ ਦਾ ਲੁਧਿਆਣੇ ਮੇਲਾ ਲੱਗਣਾ, ਇੱਕੀ ਦਾ ਤੇ ਬਾਈ ਦਾ, ਇੱਕੀ ਦਾ ਤੇ ਬਾਈ ਦਾ ਮੇਲਾ ਲੱਗਣਾ ਲੁਧਿਆਣੇ। ਵੀਰ ਜਾ ਕੇ ਸੰਪਰਕ ਕਰਿਓ, ਵੀਡੀਓ ਵੇਖਿਓ ਜ਼ਰੂਰ, ਗਾਂਹ ਜਾ ਕੇ ਆਉਣੀ ਆ। ਆਹ ਤੇ ਆ ਗਈ, ਇਹ ਆ ਗਈ, ਓਕੇ।
ਇੱਕੀ ਦਾ ਤੇ ਬਾਈ ਦਾ ਮੇਲਾ ਲੱਗਣਾ ਲੁਧਿਆਣੇ ਤੇ ਛਿਆਹਠ ਨੰਬਰ ਤੇ ਇਹਨਾਂ ਦੀ ਹੋਊਗੀ ਸਟਾਰਟ ਲੱਗੀ ਉੱਥੇ। ਤੇ ਕਿਸੇ ਕੰਪਿਊਟਰ ਕਿਰਾਏ ਕਿਸੇ ਨੇ ਬੁੱਕ ਕਰਾਉਣੇ ਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਉੱਥੇ ਬਹੁਤ ਹੀ ਸਸਤੇ ਰੇਟਾਂ 'ਤੇ ਕਿਰਾਏ ਦੇਣਗੇ। ਛੇ ਸਾਲ ਤੋਂ ਪੁਰਾਣੀ ਕੰਪਨੀ ਆ, ਪੂਰੀ ਵਧੀਆ ਸਰਵਿਸ ਚੱਲਦੀ ਇਹਨਾਂ ਦੀ। ਤੇ ਇੱਕੀ ਦਾ ਤੇ ਬਾਈ ਦਾ ਮੇਲਾ ਲੱਗਣਾ ਲੁਧਿਆਣੇ, ਤੇ ਕਿਸੇ ਵੀਰ ਭਾਈ ਨੇ ਕੰਪਿਊਟਰ ਕਿਰਾਇਆ ਲੈਣਾ ਤੇ ਉੱਥੇ ਬੁੱਕ ਕਰਾ ਸਕਦੇ ਆ। ਤੇ ਜ਼ਰੂਰ ਗੇੜਾ ਮਾਰਿਓ ਵੀਰ ਕੋਲੇ, ਆਪਣੀ ਵੀਡੀਓ ਵੇਖ ਕੇ ਜ਼ਰੂਰ ਜਾਇਓ ਵੀਰ ਬਣ ਕੇ, ਤੇ ਕਰੋ ਸੰਪਰਕ ਵੀਰ ਨਾਲ ਤੇ ਚੱਕੋ ਦਵਾ ਦਵ। ਗਾਂਹ ਸੀਜ਼ਨ ਆਉਂਦਾ ਜਾਂਦਾ ਕਿਰਾਇਆਂ ਦਾ, ਵੀਹ ਦਾ ਤੇ ਬਾਈ ਦਾ, ਇੱਕੀ ਦਾ ਤੇ ਬਾਈ ਦਾ ਲੱਗਣੀ ਆ। ਤੇ ਕਿਸੇ ਨੇ ਬੁੱਕ ਕਰਾਉਣੀ ਆ, ਵੀਰ ਨਾਲ ਸੰਪਰਕ ਕਰ ਸਕਦੇ ਆ ਲੁਧਿਆਣੇ। ਆਹ ਉੱਤੇ ਪੋਸਟਰ ਤੇ ਸਾਰਾ ਕੁਝ ਲਿਖਿਆ ਵਾ, ਸਭ ਕੁਝ ਪੜ੍ਹ ਸਕਦੇ ਘਰਿਆਰ ਕੇ ਵੀਡੀਓ ਤੁਸੀਂ। ਤੇ ਕਿਸੇ ਵੀਰ ਭਾਈ ਨੇ ਬੁੱਕ ਕਰਾਉਣਾ ਕਿਰਾਇਆ ਤੇ ਉੱਥੇ ਲੁਧਿਆਣੇ ਜਾ ਕੇ ਬੁੱਕ ਕਰਾ ਸਕਦੇ ਹੋ। ਸੁਲਤਾਨਪੁਰ ਲੋਧੀ ਇਹਨਾਂ ਦੀ।